ਜਿੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇੱਕ ਮੌਲਾ ਸ਼ਾਹ ਕਰਕੇ ਭਾਈ ਵੀਰ ਸਿੰਘ ਜੀ ਨੇ ਨਾਮ ਲਿਖਿਆ। ਉਹ ਫਕੀਰ ਮਿਲਿਆ ਆਣ ਕੇ ਗੁਰੂ ਪਾਤਸ਼ਾਹ ਜੀ ਨੂੰ ਸਿਜਦਾ ਕੀਤਾ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਤੁਸੀਂ ਕਿਵੇਂ ਸਾਡੇ ਨਾਲ ਜੁੜ ਗਏ, ਤੁਸੀਂ ਕਿਵੇਂ ਜੁੜੇ ਹੋ, ਤੁਹਾਨੂੰ ਇਹ ਲਿਵ ਕਿਵੇਂ ਜੁੜੀ ਹੈ, ਤੁਹਾਡੀ ਇਹ ਲਿਵ ਸੁਰਤ ਜਿਹੜੀ ਇਸ ਪਾਸੇ ਵੱਲ। ਤੇ ਉਹਨੇ ਸਾਰੇ ਆਪਣੇ ਜੀ ਜੀਵਨ ਦੀ ਜ਼ਿੰਦਗੀ ਦੀ ਜੋ ਜ਼ਿੰਦਗੀ ਜਿੱਥੋਂ ਪਲਟੀ ਮਾਰੀ ਹੈ ਜ਼ਿੰਦਗੀ ਨੇ, ਜਿੱਥੇ ਜ਼ਿੰਦਗੀ ਵਿੱਚ ਕ੍ਰਾਂਤੀ ਆਈ, ਉਹ ਵਜ੍ਹਾ ਦੱਸੀ ਕਿ ਪਾਤਸ਼ਾਹ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸਾਰੀ ਰਹਿਮਤ ਵਰਤੀ ਹੈ। ਸੱਚੇ ਪਾਤਸ਼ਾਹ ਜਦੋਂ ਮੈਂ ਪਾਤਸ਼ਾਹ ਤੁਹਾਡੇ ਪਿਤਾ ਜੀ anandpur sahib ਦੀ ਧਰਤੀ ਵਸਾਉਂਦੇ ਸਨ, ਨਗਰ ਵਸਾ ਰਹੇ ਸੀ, ਉਦੋਂ ਮੈਂ ਉੱਥੋਂ ਲੰਘਦਿਆਂ ਉਹਨਾਂ ਦੇ ਦਰਸ਼ਨ ਦੀਦਾਰ ਕੀਤੇ ਨੇ। ਕਈ ਤਰ੍ਹਾਂ ਦੇ ਮਨ ਵਿੱਚ ਉਹਨਾਂ ਦੇ ਕਾਰ ਵੇਖ ਕੇ, ਕਾਰ ਕੰਮਕਾਰ ਵੇਖ ਕੇ ਸਵਾਲ ਉੱਠੇ ਸਨ ਬੜੇ, ਮਨ ਵਿੱਚ ਸ਼ੰਕੇ ਪੈਦਾ ਹੋ ਗਏ ਸਨ ਬੜੇ ਕਿ ਇਹ ਘਰ ਕਿਉਂ ਬਣਾ ਰਹੇ ਨੇ, ਇੰਨੇ ਇੰਨੀਆਂ ਇਮਾਰਤਾਂ ਕਿਉਂ ਬਣਾਈਆਂ ਜਾ ਰਹੀਆਂ ਨੇ। ਇੱਦਾਂ ਦੇ ਕਈ ਤਰ੍ਹਾਂ ਦੇ ਮਾਰੇ ਸਵਾਲ ਉੱਠੇ ਸੀ, ਪਰ ਤੁਹਾਡੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਇੰਨੀ ਰਹਿਮਤ ਕੀਤੀ, ਇਹ ਸਾਰੀਆਂ ਬਾਤਾਂ ਇੱਕ ਸੁਪਨੇ ਮਾਤਰ ਦੇ ਵਿੱਚ ਸਮਝਾ ਦਿੱਤੀਆਂ। ਰੱਬ ਜਾਣੇ ਉਹ ਸੁਪਨਾ ਖੁਦਾ ਵੱਲੋਂ ਆਇਆ ਕਿ ਗੁਰੂ ਸਾਹਿਬ ਨੇ ਆਪ ਹੀ ਕਿਰਪਾ ਕਰਕੇ ਉਹ ਸੁਪਨਾ ਮੈਨੂੰ ਵਿਖਾਇਆ ਹੈ। ਜੋ ਵੀ ਆ ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਸਮਝ ਪੈ ਗਈ ਉਹ ਸੁਪਨੇ ਦੀ। ਕਈ ਵਾਰੀ ਸਾਨੂੰ ਵੀ ਸੁਪਨੇ ਆਉਂਦੇ ਨੇ ਤੇ ਸਾਧ ਸੰਗਤ ਉਹਦੇ ਵਿੱਚੋਂ ਸਾਨੂੰ ਕੋਈ ਸਮਝ ਵੀ ਲੈਣਾ ਚਾਹੀਦਾ, ਪਰ ਆਪਾਂ ਇੱਦਾਂ ਹੀ ਉਹ ਸੁਪਨੇ ਨੂੰ ਬੇਕਾਰ ਹੀ ਸਮਝ ਕੇ ਛੱਡ ਦਿੰਦੇ ਹਾਂ ਖਿਆਲਾਤ। ਕਈ ਵਾਰੀ ਗੁਰੂ ਦੇ ਦੀਦਾਰ ਵੀ ਹੁੰਦੇ ਨੇ, ਸੰਗਤ ਕਰਦਿਆਂ ਵੀ ਦਰਸ਼ਨ ਮੇਲੇ ਹੋ ਜਾਂਦੇ ਨੇ, ਪਰ ਜੇਕਰ ਕੁਝ ਚੰਗਾ ਸਿੱਖਣ ਨੂੰ ਮਿਲਦਾ ਹੈ ਤੇ ਉੱਥੋਂ ਵੀ ਸਿੱਖ ਲੈਣਾ ਚਾਹੀਦਾ। ਉਹ ਫਕੀਰ ਕਹਿੰਦਾ ਪਾਤਸ਼ਾਹ ਬਸ ਉਦੋਂ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਵਰਤੀ ਹੈ ਤੇ ਦਾਸ ਨੂੰ ਸਤਿਗੁਰਾਂ ਨੇ ਇੰਨੀ ਕੁ ਸਮੱਤ ਬਖਸ਼ਿਸ਼ ਕਰ ਦਿੱਤੀ, ਬਲ ਬਖਸ਼ ਦਿੱਤਾ ਹੈ ਕਿ ਜਿੱਥੇ ਕੋਈ ਲੋੜਵੰਦ ਦਿਸਦਾ ਮਹਾਰਾਜ ਉਹਦੀ ਮਦਦ ਕਰੀਦੀ ਹੈ। ਪਾਤਸ਼ਾਹ ਉਹਦੀ ਸੇਵਾ ਦੇ ਵਿੱਚ ਅਸੀਂ ਜੁੜੀਦਾ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਲ ਗੁਰੂ ਗੋਬਿੰਦ ਰਾਏ ਸਤਿਗੁਰਾਂ ਨੇ ਉਦੋਂ ਬਚਨ ਉਚਾਰਨ ਕੀਤਾ ਮਹਾਰਾਜ ਨੇ। ਪਾਤਸ਼ਾਹ ਕਹਿਣ ਲੱਗੇ ਜੇਕਰ ਸੁਰਤ ਖੁਦਾ ਦੇ ਪ੍ਰੇਮ ਦੇ ਵਿੱਚ ਪ੍ਰੀਤ ਵਿੱਚ ਨਾ ਪਰੋਤੀ ਤਾਂ ਸਖਣਾ, ਜੇਕਰ ਸੁਰਤ ਪਰੋ ਹੋ ਜਾਵੇ ਤੇ ਮਹਾਰਾਜ ਕਹਿੰਦੇ ਭਰਿਆ। ਬਸ ਇੰਨੇ ਬਚਨ ਉਚਾਰਨ ਕੀਤੇ ਤੇ ਫਕੀਰ ਸਮਝ ਗਿਆ ਮਹਾਰਾਜ ਐਡੀ ਵੱਡੀ ਰਮਜ ਤੇ ਇੰਨੇ ਛੋਟੇ ਅੱਖਰਾਂ ਦੇ ਵਿੱਚ ਮਹਾਰਾਜ ਇੰਨੀ ਵੱਡੀ ਰਮਜ ਪਾ ਦਿੱਤੀ ਕਿ ਸੁਰਤ ਜੇਕਰ ਪਰਮਾਤਮਾ ਦੇ ਚਰਨਾਂ ਵਿੱਚ ਜੁੜੀ ਹੈ ਤੇ ਫਿਰ ਭਰਿਆ ਹੋਇਆ ਹੈ, ਤੇ ਜੇ ਨਹੀਂ ਜੁੜੀ ਨਾ ਤੇ ਫਿਰ ਸਾਰਿਆਂ ਪਾਸਿਆਂ ਤੋਂ ਖਾਲੀ ਹੈ, ਸਾਰਿਆਂ ਪਾਸਿਆਂ ਤੋਂ ਸੱਖਣਾ ਰਹਿ ਜਾਏਗਾ ਜੇ ਨਹੀਂ ਪ੍ਰੀਤ ਜਿਹੜੀ ਪਰੋਤੀ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਪਰੋਈ ਨਹੀਂ। ਤੇ ਤੇ ਮਹਾਰਾਜ ਕਿਰਪਾ ਕਰਨ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਸੀ ਕਿ ਚੁੱਭੀ ਰਹੀ ਸੁਰਤ ਪ੍ਰਭ ਚਰਨਨ ਮੈਂ ਚਿਤਨਾ ਭਇਓ ਹਮਰੋ ਆਵਨ ਕਾ। ਮਹਾਰਾਜ ਕਹਿੰਦੇ ਮੇਰਾ ਚਿੱਤ ਨਹੀਂ ਸੀ ਕਰਦਾ ਇਸ ਦੁਨੀਆ ਤੇ ਆਉਣ ਨੂੰ। ਕਿਉਂ? ਕਿਉਂਕਿ ਸਾਡੀ ਸੁਰਤ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਹੋਈ ਸੀ, ਲੀਨ ਹੋਈ ਪਈ ਸੀ। ਪਰ ਸਾਧ ਸੰਗਤ ਮਹਾਰਾਜ ਕਹਿੰਦੇ ਜਦੋਂ ਸਾਨੂੰ ਖੁਦਾ ਨੇ ਹੁਕਮ ਕੀਤਾ ਕਿ ਜਾਓ ਧਰਤੀ ਤੇ ਜਾ ਕੇ ਧਰਮ ਦਾ ਵਿਸਤਾਰ ਕਰੋ, ਲੋਕਾਂ ਨੂੰ ਧਰਮੀ ਬਣਾਓ, ਮਾੜੇ ਕਰਮਾਂ ਤੋਂ ਹਟਾਓ, ਉਹਨਾਂ ਨੂੰ ਜ਼ੁਲਮ ਕਰਨ ਤੋਂ ਹਟਾਓ, ਤੇ ਪਾਤਸ਼ਾਹ ਕਹਿੰਦੇ ਫਿਰ ਅਸੀਂ ਵੀ ਪਰਮਾਤਮਾ ਦਾ ਹੁਕਮ ਨਹੀਂ ਮੋੜ ਸਕਦੇ ਸੀ। ਇਸ ਕਰਕੇ ਇਹ ਬੇਨਤੀ ਕੀਤੀ ਕਿ ਸਾਡੇ ਤੇ ਕਿਰਪਾ ਵਰਤਾ ਦਿਓ ਕਿ ਆਹ ਜਿਹੜਾ ਰਸ ਬਣਿਆ ਹੈ, ਸੁਰਤ ਤੁਹਾਡੇ ਚਰਨਾਂ ਵਿੱਚ ਪਰੋਈ ਗਈ ਆ, ਇਹ ਸੁਰਤ ਕਦੇ ਟੁੱਟਣੀ ਨਹੀਂ ਚਾਹੀਦੀ। ਇਸ ਤਾਂ ਹੀ ਸਾਧ ਸੰਗਤ ਕਹਿੰਦੇ ਨੇ ਸਤਿਗੁਰਾਂ ਦਾ ਪੂਰਾ ਜੀਵਨ ਜਿਹੜਾ ਪੜ੍ਹ ਕੇ ਵੇਖ ਲਓ, ਹਮੇਸ਼ਾ ਹੀ ਮਹਾਰਾਜ ਨੇ ਜਿਹੜਾ ਨੇਮ ਸੀ ਉਹਨੂੰ ਸੰਭਾਲ ਕੇ ਰੱਖਿਆ। ਭਾਵੇਂ ਬੇਸ਼ੱਕ ਲੱਖਾਂ ਦੀ ਫੌਜ ਪਿੱਛੇ ਚੜ੍ਹਾਈ ਕਰਕੇ ਆ ਗਈ ਨਾ, ਤਾਂ ਵੀ ਮਹਾਰਾਜ ਨੇ ਉਹ ਨੇਮ ਨਹੀਂ ਆਪਣਾ ਛੱਡਿਆ। ਸਾਰਾ ਸਰਬੰਸ ਜਦੋਂ ਕੁਰਬਾਨ ਹੋ ਗਿਆ, ਸਾਡੇ ਤੋਂ ਵਾਰ ਦਿੱਤਾ, ਤਾਂ ਵੀ ਸੁਰਤ ਕਿੱਥੇ ਜੁੜੀ? ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਜਾ ਕੇ ਸਰਬੰਸ ਵਾਰ ਕੇ ਮਾਛੀਵਾੜੇ ਦੇ ਜੰਗਲ ਵਿੱਚ ਆਰਾਮ ਕੀਤਾ ਤੇ ਸੁਰਤ ਕਿੱਥੇ ਸੀ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਉੱਥੇ ਵੀ ਸੁਰਤ ਉਹਦੇ ਚਰਨਾਂ ਵਿੱਚ ਹੀ, ਸੁਰਤੀ ਜੁੜੀ ਰਹੀ ਹਮੇਸ਼ਾ ਹੀ। ਤੇ ਉਹੀ ਬਚਨ ਮਹਾਰਾਜ ਨੇ ਉਸ ਫਕੀਰ ਨੂੰ ਆਖੇ ਨੇ ਕਿ ਜੇ ਪਰੋਤੀ ਆ ਸੁਰਤ ਤੇ ਭਰਿਆ, ਜੇ ਨਾ ਪਰੋ ਹੋਈ ਤੇ ਮਹਾਰਾਜ ਕਹਿੰਦੇ ਫਿਰ ਸਖਣਾ ਹੈ। ਹੁਣ ਸਾਧ ਸੰਗਤ ਜੀ, ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਫਕੀਰ ਨੂੰ ਮਿਲਣਾ ਕੀਤਾ, ਕੁਝ ਸਮਾਂ ਇੱਥੇ ਟਿਕ ਕੇ ਫਿਰ ਮਹਾਰਾਜ ਨੇ ਅਗਾਂਹ ਚਾਲੇ ਪਾਏ ਨੇ। ਰੋਪੜ ਦੀ ਧਰਤੀ ਤੋਂ ਚੱਲਦਿਆਂ ਹੋਇਆਂ ਫਿਰ ਸਾਧ ਸੰਗਤ ਜੀ ਕੀਰਤਪੁਰ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵਸਾਇਆ ਹੋਇਆ ਪਾਵਨ ਨਗਰ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਸ ਪਾਵਨ ਅਸਥਾਨ ਤੇ ਬਾਲ ਗੋਬਿੰਦ ਰਾਏ ਜੀ, ਮਾਤਾ ਗੁਜਰੀ, ਮਾਤਾ ਨਾਨਕੀ ਜੀ, ਸਾਰੇ ਨਾਲ ਗੁਰਸਿੱਖ ਜਿਹੜੇ ਨੇ ਪਹੁੰਚੇ ਨੇ। ਜਦੋਂ ਮਹਾਰਾਜ ਦੇ ਆਉਣ ਦਾ ਪਤਾ ਲੱਗਾ ਹੈ ਕੀਰਤਪੁਰ ਸਾਹਿਬ ਦੀ ਸੰਗਤ ਨੂੰ ਕਿ ਮਹਾਰਾਜ ਦੇ ਗੁਰੂ ਤੇਗ ਬਹਾਦਰ ਜੀ ਦੇ ਨੰਦਨ ਆ ਰਹੇ ਨੇ, ਤੇ ਸਾਧ ਸੰਗਤ ਜੀ ਅੱਗੋਂ ਹੋ ਕੇ ਸੰਗਤ ਸ਼ਬਦ ਬਾਣੀ ਪੜ੍ਹਦਿਆਂ ਹੋਇਆਂ ਮਹਾਰਾਜ ਨੂੰ ਲੈਣ ਵਾਸਤੇ ਆਈ। ਸਤਿਗੁਰੂ ਪਾਤਸ਼ਾਹ ਜੀ ਦਾ ਜੋ ਸੁਹਿਰਦਤਾ ਸੀ, ਮਹਾਰਾਜ ਦਾ ਜੋ ਗਿਆਨ ਸੀ, ਪਾਤਸ਼ਾਹ ਜੀ ਦੀ ਜੋ ਆਤਮਿਕ ਸ਼ਕਤੀ ਸੀ, ਬਾਲਪੁਣੇ ਦੇ ਵਿੱਚ ਹੀ ਮਹਾਰਾਜ ਨੇ ਜੋ ਰਹਿਮਤਾਂ ਵਰਤਾਈਆਂ ਨੇ, ਖੇਡਾਂ ਵਰਤਾਈਆਂ ਨੇ, ਉਹ ਸੰਗਤਾਂ ਤੱਕ ਪਹੁੰਚ ਚੁੱਕੀਆਂ ਸਨ। ਇਸ ਕਰਕੇ ਸਾਰੇ ਹੀ ਮਹਾਰਾਜ ਨੂੰ ਵੇਖਣਾ ਚਾਹੁੰਦੇ ਸੀ, ਦੀਦਾਰ ਕਰਨਾ ਲੋਚਦੇ ਸਨ। ਫਿਰ ਕੀ ਸੀ, ਬੜੀ ਸੰਗਤ ਅੱਗੋਂ ਲੈਣ ਵਾਸਤੇ ਆਈ ਹੈ। ਮਾਈਆਂ ਨੂੰ ਮਾਈਆਂ ਮਿਲੀਆਂ ਨੇ ਤੇ ਭਾਈਆਂ ਨੂੰ ਭਾਈ ਮਿਲੇ ਨੇ। ਬੜੇ ਪ੍ਰੇਮ ਦੇ ਨਾਲ ਸਾਰੀ ਸੰਗਤ ਨੇ ਗੋਬਿੰਦ ਰਾਏ ਜੀ ਨੂੰ ਸਿਜਦਾ ਕੀਤਾ, ਸੀਸ ਝੁਕਾਇਆ, ਪ੍ਰਣਾਮ ਨਮਸਕਾਰਾਂ ਕੀਤੀਆਂ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਨਾਲ ਲੈ ਕੇ ਕੀਰਤਪੁਰ ਸਾਹਿਬ ਵਿਖੇ ਸਾਧ ਸੰਗਤ ਜੀ ਬਿਰਾਜਮਾਨ ਕੀਤਾ, ਸੋਹਣੀ ਸੋਹਣਾ ਸਥਾਨ ਜਿਹੜਾ ਬਣਾ ਕੇ। ਹੁਣ ਗੁਰੂ ਸਾਹਿਬ ਨੇ ਉੱਥੇ ਪਹੁੰਚ ਕੇ ਸਾਧ ਸੰਗਤ ਸਭ ਤੋਂ ਪਹਿਲਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਸਥਾਨ ਦੇ ਦਰਸ਼ਨ ਕੀਤੇ ਨੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਗੁਰੂ ਹਰਿ ਰਾਏ ਮਹਾਰਾਜ ਦਾ ਜੋ ਪਾਵਨ ਸਥਾਨ ਹੈ, ਜੋ ਬਾਗ ਹੈ ਮਹਾਰਾਜ ਦਾ, ਉਸ ਬਾਗ ਦੀ ਸੈਰ ਕੀਤੀ। ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਥਾਨ ਬਣਿਆ ਹੋਇਆ, ਉਹਦੇ ਵੀ ਦਰਸ਼ਨ ਕੀਤੇ ਨੇ। ਸੋ ਇਹਨਾਂ ਸਾਰੀਆਂ ਸਥਾਨਾਂ ਦੇ ਦਰਸ਼ਨ ਕਰਕੇ ਤੇ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕਰਾ ਕੇ ਫਿਰ ਸਾਰੀ ਸੰਗਤ ਵਿੱਚ ਵਰਤਾਈ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਵੇਰੇ ਸਾਂਝ ਦੇ ਵੇਲੇ ਜੋ ਨੇਮ ਸੀ ਉਹਨੂੰ ਨਿਭਾਇਆ ਸੰਗਤਾਂ ਦੇ ਨਾਲ ਮਿਲ ਕੇ। ਉਧਰ ਅਨੰਦਪੁਰ ਸਾਹਿਬ ਵਿਖੇ ਖਬਰ ਪਹੁੰਚ ਗਈ ਹੈ ਸਾਹਿਬਜ਼ਾਦੇ ਦੇ ਆਉਣ ਦੀ। ਕੁਝ ਮਸੰਦ ਤੇ ਕੁਝ ਗੁਰਸਿੱਖ ਜਿਹੜੇ ਨੇ ਇਕੱਠੇ ਹੋ ਕੇ ਆਏ ਨੇ ਮਹਾਰਾਜ ਨੂੰ ਉੱਥੋਂ ਲੈਣ ਵਾਸਤੇ। ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਆ ਗਏ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੋਂ ਸਾਧ ਸੰਗਤ ਸੰਗਤਾਂ ਨੂੰ ਤਾਰਦਿਆਂ ਹੋਇਆਂ, ਕਿਉਂਕਿ ਸੂਰਜਮਲ ਜੀ ਵੀ ਇੱਥੇ ਸਨ, ਬਾਕੀ ਸ਼ਰੀਖਾ ਸੀ, ਜੋ ਵੀ ਰਿਸ਼ਤੇਦਾਰ ਸਨ ਤਕਰੀਬਨ ਕਾਫੀ ਬਾਬਾ ਬੁੱਢਾ ਸਾਹਿਬ ਦੀ ਵੰਸ਼ ਦੇ ਵਿੱਚੋਂ ਵੀ ਉਹ ਵੀ ਇੱਥੇ ਰਹਿ ਰਹੇ ਸੀ ਆਣ ਕੇ। ਜਿੱਥੇ ਹੋਰ ਸਿੱਖ ਸੰਗਤ ਰਹਿ ਰਹੀ ਉੱਥੇ ਰਿਸ਼ਤਿਆਂ ਨਾਤਿਆਂ ਦੇ ਵਿੱਚੋਂ ਵੀ ਸਿੱਖ ਜਿਹੜੇ ਸੰਗਤ ਜਿਹੜੀ ਉਹ ਇੱਥੇ ਵਿਚਰ ਰਹੀ। ਮਾਤਾ ਕ੍ਰਿਸ਼ਨ ਕੌਰ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਮਾਤਾ ਜੀ, ਉਹਨਾਂ ਨੇ ਜਦੋਂ ਮਹਾਰਾਜ ਦੇ ਦੀਦਾਰ ਕੀਤੇ ਨੇ ਤੇ ਇਹਨਾਂ ਦੇ ਵਿੱਚੋਂ ਗੁਰੂ ਪੁੱਤਰ ਦੇ ਦਰਸ਼ਨ ਹੋਏ ਨੇ, ਆਪਣੇ ਹੀ ਪੁੱਤਰ ਦੇ, ਤੇ ਬੜੇ ਨਿਹਾਲ ਹੋਏ ਨੇ, ਵੇਖ ਕੇ ਬੜਾ ਲਾਡ ਕੀਤਾ, ਪਿਆਰ ਜਤਾਇਆ। ਹੁਣ ਜਦੋਂ ਸਤਿਗੁਰੂ ਮਹਾਰਾਜ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਚੱਲੇ ਨੇ ਤੇ ਸੂਰਜਮਲ ਜੀ ਦੇ ਜਿਹੜੇ ਸੁਪੁੱਤਰ ਨੇ ਗਾਂਹ ਸਾਧ ਸੰਗਤ ਜੀ, ਉਹਨਾਂ ਸਾਰਿਆਂ ਨੂੰ ਜੋ ਛੋਟੀ ਉਮਰ ਦੇ ਨੇ ਨਾ, ਬਾਲਕ ਨੇ ਜਿਹੜੇ, ਉਹਨਾਂ ਨੂੰ ਮਹਾਰਾਜ ਨੇ ਆਖਿਆ, ਕਹਿਣ ਲੱਗੇ ਜਦੋਂ ਤੁਸੀਂ ਟਾਈਮ ਲੱਗਾ ਤੇ ਅਨੰਦਪੁਰ ਸਾਹਿਬ ਆ ਜਾਇਓ, ਮੇਰੇ ਕੋਲ ਰਹਿਓ। ਇੱਦਾਂ ਮੁਸਕਰਾਉਂਦਿਆਂ ਹੋਇਆਂ ਮਹਾਰਾਜ ਨੇ ਆਖਿਆ ਤੁਸੀਂ ਅਨੰਦਪੁਰ ਆ ਜਾਇਓ, ਆਪਾਂ ਉੱਥੇ ਇਕੱਠੇ ਰਹਿਣਾ ਆ। ਇੱਦਾਂ ਕਈਆਂ ਦੇ ਨਾਲ ਬਚਨ ਕੀਤੇ, ਸੰਗਤਾਂ ਨਾਲ ਵੀ ਬਚਨ ਵਿਲਾਸ ਹੋਏ, ਗੁਰੂ ਸਾਹਿਬ ਚੱਲ ਪਏ ਨੇ। ਇੱਥੋਂ ਸੰਗਤ ਗੁਰਬਾਣੀ ਦਾ ਸ਼ਬਦ ਪੜ੍ਹਦਿਆਂ ਹੋਇਆਂ ਉੱਚੀ ਆਵਾਜ਼ ਵਿੱਚ ਜਾਂਦੀ, ਉੱਧਰੋਂ ਅਨੰਦਪੁਰ ਸਾਹਿਬ ਵਾਲੀ ਸੰਗਤ ਜਿਹੜੀ ਹੈ ਉਹ ਵੀ ਮਹਾਰਾਜ ਦੇ ਸ਼ਬਦ ਬਾਣੀ ਪੜ੍ਹਦਿਆਂ ਹੋਇਆਂ ਅੱਗੋਂ ਆ ਲੈਣ ਵਾਸਤੇ ਆਈ। ਰਾਸਤੇ ਦੇ ਵਿੱਚ ਹੀ ਮਿਲਾਪ ਹੋਇਆ ਸੰਗਤਾਂ ਦਾ, ਸਾਰੀ ਸੰਗਤ ਇੱਕ ਦੂਜੇ ਨੂੰ ਮਿਲੇ ਨੇ ਬੜੇ ਪ੍ਰੇਮ ਦੇ ਨਾਲ, ਬੜਾ ਸਤਿਕਾਰ ਦੇ ਨਾਲ ਇੱਕ ਦੂਜੇ ਨੂੰ ਸਾਧ ਸੰਗਤ ਮਿਲਾਪ ਜਦੋਂ ਹੋਇਆ, ਦੋ ਸੰਗਤਾਂ ਦਾ ਮਿਲਾਪ ਹੋਇਆ ਤੇ ਇੱਕ ਸੰਗਤ ਹੋ ਗਈ, ਸਾਰੀ ਸੰਗਤ ਇੱਕ ਹੋ ਗਈ। ਜਿਵੇਂ ਅੱਜ ਵੀ ਮੰਨ ਲਓ ਹੁਣ ਜੇਕਰ ਗੁਰੂ ਦੀ ਕਿਰਪਾ ਵਰਤੀ ਨਗਰ ਕੀਰਤਨ ਵੱਡਾ ਜਿਹੜਾ ਨਿਕਲਦਾ ਹੈ ਤੇ ਬੜੇ ਥਾਵਾਂ ਤੋਂ ਸੰਗਤਾਂ ਜਾਂਦੀਆਂ ਨੇ, ਤਕਰੀਬਨ ਪੂਰੇ ਪੰਜਾਬ ਕੀ ਹੋਰ ਵੀ ਕਈ ਥਾਵਾਂ ਤੋਂ ਸੰਗਤ ਆਣ ਕੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੁੰਦੀ ਹੈ। ਬੇਸ਼ੱਕ ਵੱਖਰੇ ਵੱਖਰੇ ਥਾਵਾਂ ਤੋਂ ਸੰਗਤ ਆਈ, ਜੇ ਫਲਾਣੇ ਸ਼ਹਿਰ ਦੀ ਸੰਗਤ ਫਲਾਣੇ ਦੀ, ਪਰ ਜਦੋਂ ਇੱਕ ਨਗਰ ਕੀਰਤਨ ਵਿੱਚ ਸ਼ਾਮਲ ਹੋ ਜਾਂਦੀ ਤੇ ਇੱਕੋ ਸੰਗਤ ਹੋ ਜਾਂਦੀ ਹੈ, ਇੱਕੋ ਸੰਗਤ ਬਣ ਜਾਂਦੀ। ਇੱਦਾਂ ਹੀ ਉਦੋਂ ਸਾਧ ਸੰਗਤ ਬੇਸ਼ੱਕ ਉੱਧਰੋਂ ਅਨੰਦਪੁਰ ਸਾਹਿਬ ਤੋਂ ਆਈ ਸੰਗਤ, ਇੱਧਰੋਂ ਮਹਾਰਾਜ ਦੇ ਨਾਲ ਆਈ, ਉਹ ਜਦੋਂ ਮਿਲੇ ਇੱਕ ਦੂਜੇ ਨੂੰ ਸਾਰੇ ਇੱਕ ਹੋ ਕੇ ਫਿਰ ਇੱਕੋ ਸ਼ਬਦ ਉਚਾਰਨ ਕਰਦੇ ਆ ਮਹਾਰਾਜ ਦੇ ਵੱਲ ਚੱਲ ਪਏ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲ। ਸਤਿਗੁਰਾਂ ਦੇ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨੂੰ ਨਾਲ ਲੈ ਕੇ ਬਾਜ਼ਾਰ ਦੇ ਵਿੱਚੋਂ ਜਦੋਂ ਲੰਘਦੇ ਨੇ ਤੇ ਬੜੇ ਨਰ ਨਾਰੀਆਂ ਜਿੱਦਾਂ ਵੀ ਹੋ ਸਕਦਾ ਆ, ਕੋਈ ਗਲੀ ਵਿੱਚ ਖੜ੍ਹ ਕੇ, ਕੋਈ ਛੱਤਾਂ ਦੇ ਉੱਪਰ ਚੁਬਾਰਿਆਂ 'ਤੇ ਚੜ੍ਹ ਕੇ ਮਹਾਰਾਜ ਦੇ ਦੀਦਾਰ ਕਰਦੇ ਨੇ। ਫੁੱਲ ਫੁੱਲ ਲੈ ਕੇ ਨਾ ਹੱਥਾਂ ਦੇ ਵਿੱਚ ਜਦੋਂ ਗਲੀ ਚੋਂ ਲੰਘਦੇ ਨੇ ਤੇ ਫੁੱਲ ਵੀ ਵਰਸਾਉਂਦੇ ਆ, ਉੱਪਰੋਂ ਫੁੱਲਾਂ ਦੀ ਵਰਖਾ ਕਰਦੇ ਨੇ, ਸੁਗੰਧੀਆਂ ਮਹਿਕਾਉਂਦੇ ਨੇ ਮਹਾਰਾਜ ਦੇ ਆਉਣ ਦੇ ਖੁਸ਼ੀ ਦੇ ਵਿੱਚ। ਬੜਾ ਚਾਅ ਆ ਸੰਗਤਾਂ ਦੇ ਵਿੱਚ ਕਿ ਗੁਰੂ ਮਹਾਰਾਜ ਦੇ ਸਾਹਿਬਜ਼ਾਦੇ ਆਏ ਨੇ। ਬੜੇ ਸਤਿਕਾਰ ਦੇ ਨਾਲ ਸਾਧ ਸੰਗਤ ਜੀ ਉਹ ਦ੍ਰਿਸ਼ ਜਿਹੜਾ ਆ ਵਿਦਵਾਨਾਂ ਨੇ ਲਿਖਣਾ ਕੀਤਾ ਹੈ ਕਿ ਮਹਾਰਾਜ ਦੀ ਕਿਰਪਾ ਵਰਤੀ, ਬੜੀ ਖੁਸ਼ੀ ਦਾ ਮਾਹੌਲ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਪਹੁੰਚੇ ਨੇ, ਆਪਣੇ ਪਿਤਾ ਜੀ ਨੂੰ ਮਿਲੇ ਨੇ, ਇਹ ਵਿਚਾਰ ਆਪਾਂ ਕੱਲ੍ਹ ਨੂੰ ਸਾਂਝ ਪਾਉਣ ਦਾ ਯਤਨ ਕਰਾਂਗੇ ਕਿ ਮਹਾਰਾਜ ਦਾ ਮਿਲਾਪ ਕਿਹੋ ਜਿਹਾ ਸੀ, ਫਿਰ ਉਹ ਤੋਂ ਬਾਅਦ ਅੱਗੇ ਕੀ ਵਿਚਾਰਾਂ ਹੋਈਆਂ ਨੇ। ਸਾਰੀਆਂ ਵਿਚਾਰਾਂ ਜਿਵੇਂ ਜਿਵੇਂ ਸਮਾਂ ਮਿਲੇਗਾ ਆਪਾਂ ਸਾਂਝ ਪਾਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।